ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਵਾਲੀਆ, ADO RGR cell Punjab. ਅੱਜ ਆਪਾਂ ਗੱਲ ਕਰਾਂਗੇ ਫਾਸਫੋਰਸ ਦੀ ਘਾਟ ਬਾਰੇ। ਦੋਸਤੋ, ਨਾਈਟ੍ਰੋਜਨ ਵਾਂਗ ਫਾਸਫੋਰਸ ਦੀ ਘਾਟ ਵੀ ਪਹਿਲਾਂ ਪੁਰਾਣੇ ਪੱਤਿਆਂ ਉੱਤੇ ਦਿਖਾਈ ਦਿੰਦੀ ਹੈ। ਇਹਨਾਂ ਪੱਤਿਆਂ ਦਾ ਰੰਗ ਜਾਮਣੀ ਜਾਂ ਨੀਲਾ ਜਾਮਣੀ ਅਤੇ ਕਈ ਵਾਰ ਸੰਤਰੀ ਲਾਲ ਜਾਂ ਭੂਰਾ ਜਾਮਣੀ ਹੋ ਜਾਂਦਾ ਹੈ। ਘਾਟ ਦੇ ਅਸਰ ਹੇਠ ਆਏ ਬੂਟੇ ਬੁੱਝਾ ਘੱਟ ਮਾਰਦੇ ਹਨ। ਬੂਟਾ ਤੇ ਉਸ ਦੀਆਂ ਜੜ੍ਹਾਂ ਘੱਟ ਵੱਧਦੀਆਂ ਹਨ। ਪੱਤੇ ਤੇ ਤਣੇ ਸੁੱਕਣੇ ਸ਼ੁਰੂ ਹੋ ਜਾਂਦੇ ਹਨ। ਫਸਲ ਪਛੇਤੀ ਪੱਕਦੀ ਹੈ। ਬੀਜ ਅਤੇ ਫਲ ਘੱਟ ਪੈਦਾ ਹੁੰਦਾ ਹੈ। ਫਾਸਫੋਰਸ ਦੀ ਘਾਟ ਦੀਆਂ ਨਿਸ਼ਾਨੀਆਂ ਸਾਰੀਆਂ ਫਸਲਾਂ ਵਿੱਚ ਇੱਕੋ ਜਿਹੀਆਂ ਨਜ਼ਰ ਆਉਂਦੀਆਂ ਹਨ। ਮੱਕੀ, ਬਰਸੀਮ, ਕਣਕ, ਗੋਭੀ, ਸਰ੍ਹੋਂ ਅਤੇ ਕਮਾਦ ਦੀਆਂ ਫਸਲਾਂ ਵਿੱਚ ਇਹ ਘਾਟ ਆਮ ਹੀ ਨਜ਼ਰ ਆਉਂਦੀ ਹੈ। ਇਸ ਦੀ ਰੋਕਥਾਮ ਲਈ ਫਾਸਫੋਰਸ ਵਾਲੀਆਂ ਜਾਂ ਮਿਸ਼ਰਤ ਖਾਦਾਂ ਜਿਵੇਂ ਸੁਪਰ ਫਾਸਫੇਟ, DAP, NPK ਖਾਦ ਦੀ ਵਰਤੋਂ ਕਰੋ। ਕਿਉਂਕਿ ਹਾੜ੍ਹੀ ਦੀਆਂ ਫਸਲਾਂ ਫਾਸਫੋਰਸ ਨੂੰ ਜ਼ਿਆਦਾ ਮੰਨਦੀਆਂ ਹਨ, ਇਸ ਲਈ ਇਹਨਾਂ ਫਸਲਾਂ ਲਈ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਹਾੜ੍ਹੀ ਦੀ ਫਸਲ ਨੂੰ ਸਿਫਾਰਸ਼ ਕੀਤੀ ਮਾਤਰਾ ਅਨੁਸਾਰ ਫਾਸਫੋਰਸ ਪਾਈ ਹੋਵੇ, ਤਾਂ ਉਸ ਤੋਂ ਬਾਅਦ ਆਉਣ ਵਾਲੀ ਫਸਲ ਦੀ ਫਾਸਫੋਰਸ ਜ਼ਰੂਰਤ ਨਹੀਂ ਪੈਂਦੀ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਫਾਸਫੋਰਸ ਖਾਦ ਖੜ੍ਹੀ ਫਸਲ ਵਿੱਚ ਪਾਉਣ ਨਾਲ ਕੋਈ ਬਹੁਤਾ ਜ਼ਿਆਦਾ ਲਾਭ ਨਹੀਂ ਹੁੰਦਾ। ਇਸ ਕਰਕੇ ਇਹ ਖਾਦ ਫਸਲ ਬੀਜਣ ਸਮੇਂ ਹੀ ਪਾਓ ਤੇ ਡਰਿਲ ਕਰਕੇ ਬੀਜਣੀ ਚਾਹੀਦੀ ਹੈ। ਜੇਕਰ ਦੋਸਤੋ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ।